waheguru ji ਕਾ Khalsa, waheguru ਜੀ ਕੀ ਫਤਿਹ। ਪੋਖਿ ਤੁਖਾਰੁ ਨ ਵਿਆਪਈ, ਕੰਠਿ ਮਿਲਿਆ ਹਰਿ ਨਾਹੁ। ਮਨਿ ਬੇਧਿਆ ਚਰਨਾਰਬਿੰਦ, ਦਰਸਨਿ ਲਗੜਾ ਸਾਹੁ। ਓਟ ਗੋਵਿੰਦ ਗੋਪਾਲ ਰਾਇ, ਸੇਵਾ ਸੁਆਮੀ ਲਾਹੁ। ਬਿਖਿਆ ਪੋਹਿ ਨ ਸਕਈ, ਮਿਲਿ ਸਾਧੂ ਗੁਣ ਗਾਹੁ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤਿ ਸਮਾਹੁ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤਿ ਸਮਾਹੁ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜਿ ਨ ਵਿਛੜੀਆਹੁ। ਬਾਰਿ ਜਾਉ ਲਖ ਬੇਰੀਆ, ਹਰਿ ਸਜਣੁ ਅਗਮ ਅਥਾਹੁ। ਸਰਮ ਪਈ ਨਾਰਾਇਣੈ, ਨਾਨਕ ਦਰਿ ਪਈਆਹੁ। ਪੋਖਿ ਸੋਹੰਦਾ ਸਰਬ ਸੁਖ, ਜਿਸ ਬਖਸੇ ਵੇਪਰਵਾਹੁ। ਸਰਮ ਪਈ ਨਾਰਾਇਣੈ, ਨਾਨਕ ਦਰਿ ਪਈਆਹੁ। ਪੋਖਿ ਸੋਹੰਦਾ ਸਰਬ ਸੁਖ, ਜਿਸ ਬਖਸੇ ਵੇਪਰਵਾਹੁ। waheguru ਜੀ ਕਾ Khalsa, waheguru ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ Khalsa ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੋਦੀ ਦਾ ਨਿੱਘ ਮਾਣ ਰਹੇ ਹੋ। ਸਰਦੀ ਦੀ ਰੁੱਤ ਹੈ, ਪੋਖ ਦੇ ਮਹੀਨੇ ਦਾ ਅੱਜ ਆਗਮਨ ਹੋਇਆ ਹੈ, ਜਿਸ ਮਹੀਨੇ ਨੂੰ ਅਸੀਂ ਪੋਹ ਵੀ ਕਹਿ ਦਿੰਦੇ ਹਾਂ। ਇਸ ਮਹੀਨੇ ਦੇ ਅੰਦਰ ਧੰਨ guru granth sahib ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਵਾਕਾਂ ਦੇ ਵਿੱਚੋਂ ਸਾਨੂੰ ਇਹ ਸੋਝੀ ਮਿਲਦੀ ਹੈ, ਇਹ ਵਡਮੁੱਲੀ ਵਿਚਾਰ ਮਿਲਦੀ ਹੈ ਔਰ ਮਹਾਂਪੁਰਖ ਸਤਪੁਰਸ਼ ਮਹਾਤਮਾ ਤਤਬੇਤੇ ਉਹਨਾਂ ਦੇ ਪਾਸੋਂ ਵੀ ਇਹੀ ਵਿਚਾਰ ਮਿਲਦੀ ਹੈ ਕਿ ਜਿਹੜੀ ਸਰਦੀ ਦੀ ਰੁੱਤ ਹੈ, ਇਸ ਦੇ ਵਿੱਚ ਸਭ ਤੋਂ ਵੱਧ ਬੰਦਗੀ ਕੀਤੀ ਜਾਵੇ ਅਤੇ ਬੰਦਗੀ ਕਰਨ ਦਾ ਇਹ ਸਮਾਂ, ਇਹ ਮੌਸਮ ਬਹੁਤ ਸੋਹਣਾ ਹੈ। ਸਾਧ ਸੰਗਤ ਜੀ, ਕਿਉਂਕਿ ਗਰਮੀ ਦੇ ਅੰਦਰ ਪੱਖਿਆਂ ਦੀ ਆਵਾਜ਼ ਔਰ ਗਰਮੀ ਦੀ ਸੜਸਾਹਟ ਜਿਹੜੀ ਹੈ ਉਹ ਸਤਾਉਂਦੀ ਹੈ, ਮੱਛਰ ਸਤਾਉਂਦਾ ਹੈ, ਹੋਰ ਅਨੇਕਾਂ ਪ੍ਰਕਾਰ ਦੇ ਦੁੱਖ ਤਕਲੀਫਾਂ ਸਾਨੂੰ ਦੇਖਣ ਨੂੰ ਮਿਲਦੇ ਹਨ। ਪਰ ਸਰਦੀ ਦੇ ਅੰਦਰ ਮਹਾਂਪੁਰਖ ਦੱਸਿਆ ਕਰਦੇ ਹਨ ਕਿ ਤੁਸੀਂ ਆਪਣੇ ਘਰ ਵਿੱਚ ਕਿਤੇ ਵੀ ਬੈਠ ਜਾਓ, ਰਜਾਈ ਦੀ ਲੋਈ ਦੀ ਬੁੱਕਲ ਮਾਰ ਕੇ ਤੇ ਸਿਮਰਨ ਬੰਦਗੀ ਉਸ waheguru ਦੀ ਗੁਰਬਾਣੀ ਦੇ ਨਾਲ ਜੁੜੇ ਰਹਿ ਸਕਦੇ ਹੋ। ਆਓ, ਪੋਖ ਦਾ ਮਹੀਨਾ ਜੋ ਅੱਜ ਚੜ੍ਹਿਆ ਹੈ, ਪਾਤਸ਼ਾਹ ਇਸ ਪਾਵਨ ਮਹੀਨੇ ਰਾਹੀਂ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਰਹੇ ਹਨ, ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਮਹੀਨੇ ਦੀ ਵਿਚਾਰ ਦਾ ਆਨੰਦ ਲੈਣਾ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਪੋਹ ਦੇ ਮਹੀਨੇ ਦੁਆਰਾ ਪਰਮ ਉਪਦੇਸ਼ ਬਖਸ਼ਦੇ ਹਨ। ਇਹ ਸਿਸਿਰ ਰੁੱਤ ਦਾ ਦੂਸਰਾ ਮਹੀਨਾ ਪੋਹ ਹੈ। ਪਾਤਸ਼ਾਹ ਦਾ ਪਾਵਨ ਵਾਕ ਹੈ, ਰੁੱਤ ਸਿਸਿਰ ਸੀਤਲ ਹਰ ਪ੍ਰਗਟੇ ਮੰਗਰ ਪੋਹਿ ਜੀਉ। ਜਿਸ ਦਾ ਮਨ ਤਨ ਪ੍ਰਭੂ ਦੇ ਸਿਮਰਨ ਵਿੱਚ ਜੁੜ ਗਿਆ ਹੈ, ਉਸ ਨੂੰ ਪੋਹ ਦੇ ਮਹੀਨੇ ਦੀ ਠੰਡਕ ਦੁੱਖ ਨਹੀਂ ਦੇ ਸਕਦੀ।
ਮਨੁੱਖਾ ਸਰੀਰ ਰੂਪੀ ਹੀ ਪੋਹ ਦਾ ਮਹੀਨਾ ਹੈ। ਆਓ ਇਸ ਪਾਵਨ ਵਿਚਾਰ ਨਾਲ ਜੁੜੀਏ। ਸਤਨਾਮ ਸ੍ਰੀ waheguru ਸਾਹਿਬ ਜੀ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੁ। ਉਸ ਨੂੰ ਮਨੁੱਖਾ ਸਰੀਰ ਰੂਪੀ ਪੋਹ ਦੇ ਮਹੀਨੇ ਵਿੱਚ ਜੜਤਾ ਰੂਪੀ ਤੁਖਾਰ, ਬਰਫ਼ ਭਾਵ ਸਰਦੀ ਨਹੀਂ ਵਿਆਪਦੀ। ਕਿੰਨਾਂ ਨੂੰ ਸਤਿਗੁਰੂ ਜੀ? ਜਿਨ੍ਹਾਂ ਨੂੰ ਉਹਨਾਂ ਨੂੰ ਅਗਿਆਨ ਰੂਪ ਪੋਹ ਦਾ ਜੜਤਾ ਰੂਪ ਪਾਲਾ ਨਹੀਂ ਵਿਆਪਦਾ, ਜਿਨ੍ਹਾਂ ਦੇ ਹਿਰਦੇ ਰੂਪੀ ਕੰਠ ਵਿੱਚ ਨਾਹੁ ਕਹੀਏ ਪਤੀ waheguru ਪਰਮੇਸ਼ਰ ਦਾ ਨਾਮ ਮਿਲਿਆ ਹੈ, ਭਾਵ ਪ੍ਰਾਪਤ ਹੋਇਆ ਹੈ। ਪਾਤਸ਼ਾਹ ਦਾ ਪਾਵਨ ਵਾਕ ਹੈ ਆਸਾ ਰਾਗ ਵਿੱਚ, ਪਾਲਾ ਤਾਊ ਕਛੂ ਨਾ ਵਿਆਪੈ, RAM ਨਾਮ ਗੁਣ ਗਾਏ। ਜਿਸ ਦੀ ਸਿਮਰਨ ਕਰਦਿਆਂ ਬਿਰਧ ਅਵਸਥਾ ਦੀ ਨਿਆਈ ਬਿਰਤੀ ਉੱਚੀ ਹੋ ਗਈ ਹੈ, ਫਿਰ ਉਸ ਨੂੰ ਵਿਕਾਰਾਂ ਦੀ ਤੁਖਾਰ ਬਰਫ਼ ਦਾ ਪਾਲਾ ਨਹੀਂ ਲੱਗਦਾ। ਭਾਵੇਂ ਵਿਕਾਰ ਦੀ ਸਮਾਨਤਾ ਅਗਨੀ ਨਾਲ ਕੀਤੀ ਜਾਂਦੀ ਹੈ, ਪਰੰਤੂ ਜਿਹੜੀ ਬਰਫ਼ ਬਣਦੀ ਹੈ ਨਾ, ਉਹ ਵੀ ਪਾਣੀ ਨਾਲ ਮੌਸਮ ਦੇ ਮਿਲਾਪ ਦੋਸ਼ ਤੋਂ ਬਣਦੀ ਹੈ, ਫਿਰ ਉਹ ਪਾਣੀ ਦਾ ਰੂਪ ਧਾਰਨ ਨਹੀਂ ਕਰਦੀ ਜਿਤਨੀ ਦੇਰ ਤੱਕ ਧੁੱਪ ਦਾ ਸੇਕ ਨਾ ਲੱਗੇ। ਪਰੰਤੂ ਜੇਕਰ ਮੌਸਮ ਧੁੱਪ ਵਾਲਾ ਹੋਵੇ, ਸੇਕ ਵਾਲਾ ਹੋਵੇ, ਫਿਰ ਵੀ ਪਾਣੀ ਤਾਂ ਨਿਰਮਲ ਹੀ ਰਹਿੰਦਾ ਹੈ, ਕਦੇ ਵੀ ਮੌਸਮ ਦਾ ਅਸਰ ਨਹੀਂ ਮੰਨਦਾ, ਬਲਕਿ ਪੂਰੀ ਸਿਖਰਾਂ ਦੀ ਗਰਮੀ ਵਿੱਚ ਵੀ ਸੀਤਲ ਰੂਪ ਹੋ ਕੇ ਪਿਆਸ ਬੁਝਾਉਂਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਅੰਤঃਕਰਨ ਜੀਵ ਆਤਮਾ ਰੂਪ ਪਾਣੀ ਜੋ ਸ਼ੁੱਧ ਸਰੂਪ ਹੈ, ਉਸਨੇ ਪਦਾਰਥਾਂ ਮੋਹ ਆਦਿਕਾਂ ਰੂਪ ਮੌਸਮ ਦੀ ਸਪਰਸ਼ਤਾ ਕਰਕੇ ਵਿਕਾਰੀ ਰੂਪ ਧਾਰਨ ਕਰ ਲਿਆ ਹੈ। ਪਰੰਤੂ ਜਿਹੜੇ ਗੁਰ ਸ਼ਬਦ ਦੇ ਪੁਜਾਰੀ ਬੰਦਗੀ ਵਾਲੇ ਸਦਾ ਜਪ ਤਪ ਦੇ ਸੇਕ ਵਿੱਚ ਮਨ ਨੂੰ ਰੱਖਦੇ ਹਨ, ਉਹਨਾਂ ਨੂੰ ਕਦੇ ਵੀ ਪੋਹ ਦੇ ਮਹੀਨੇ ਦੇ ਤਰ੍ਹਾਂ ਵਿਕਾਰ ਰੂਪੀ ਠੰਡ ਨਹੀਂ ਲੱਗਦੀ, ਕਿਉਂਕਿ ਭਾਵੇਂ ਅੱਤ ਦਰਜੇ ਦੀ ਠੰਡ ਹੋਵੇ, ਜਿੱਥੇ ਅਗਨੀ ਦਾ ਸੇਕ ਹੋਵੇਗਾ ਨਾ, ਪਾਣੀ ਨੇ ਬਰਫ਼ ਤਾਂ ਕੀ ਬਣਨਾ ਹੈ, ਬਲਕਿ ਪੂਰਾ ਠੰਡ ਵੀ ਨਹੀਂ ਹੁੰਦਾ, ਪੂਰਾ ਠੰਡਾ ਨਹੀਂ ਹੁੰਦਾ। ਭਾਵੇਂ ਪ੍ਰਤੱਖ ਪੋਹ ਦਾ ਅਤੀ ਬਰਫ਼ ਦੀ ਠੰਡਕ ਵਾਲਾ ਮਹੀਨਾ ਹੈ, ਪਰੰਤੂ ਜਿਹੜੇ ਗੁਰਮੁਖ ਨਾਮ ਜਪਣ ਵਾਲੇ ਵੱਡੀ ਉਮਰ ਦੇ ਹੀ ਕਿਉਂ ਨਾ ਹੋਣ, ਉਹਨਾਂ ਨੂੰ ਠੰਡ ਮਹਿਸੂਸ ਨਹੀਂ ਹੁੰਦੀ, ਕਿਉਂਕਿ ਉਹਨਾਂ ਦੀ ਬਿਰਤੀ waheguru ਪਰਮਾਤਮਾ ਨਾਲ ਜੁੜੀ ਹੋਈ ਹੈ।
ਕੰਠ ਮਿਲਿਆ ਹਰ ਨਾਹੁ। ਉਹਨਾਂ ਨੂੰ ਬਿਰਧ ਉਮਰ ਭਾਵ ਉੱਚੀ ਵੱਡੀ ਆਤਮਿਕ ਅਵਸਥਾ ਕਾਰਨ ਪਾਪਾਂ ਦਾ ਪਾਲਾ ਨਹੀਂ ਲੱਗਦਾ। ਜਿਨ੍ਹਾਂ ਦੇ ਕੰਠ ਵਿੱਚ ਅਭੇਦ ਨਿਸ਼ਚੈ ਰੂਪ ਜੋ ਹਰੀ waheguru ਪਰਮੇਸ਼ਰ ਨਾਹੁ ਕਹੀਏ ਪਤੀ, ਪਤੀ ਰੂਪ ਸਦਾ ਇੱਕ ਰਸ ਮਿਲ ਗਿਆ ਹੈ। ਜਿਵੇਂ ਜਲ ਵਿੱਚ ਜਲ ਮਿਲ ਕੇ ਇੱਕ ਹੋ ਜਾਂਦਾ ਹੈ, ਇਸੇ ਤਰ੍ਹਾਂ ਉਹਨਾਂ ਦੀ ਜੋਤ ਪਰਮਾਤਮਾ ਨਾਲ ਮਿਲ ਕੇ ਸਿਮਰਨ ਸ਼ਕਤੀ ਨਾਲ ਇੱਕ ਹੋ ਜਾਂਦੀ ਹੈ। ਪਾਤਸ਼ਾਹ ਜੀ ਦਾ ਵਾਕ ਹੈ, ਜਿਉ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਹਾਂਪੁਰਖ ਇੱਕ ਇਤਿਹਾਸ ਵਿੱਚ ਜੋ ਇਤਿਹਾਸਕ ਘਟਨਾ ਉਸ ਦਾ ਜ਼ਿਕਰ ਕਰਿਆ ਕਰਦੇ ਸਨ। ਜਿਵੇਂ ਸੈਦ ਖਾਂ ਕੋਲ 1.25 ਲੱਖ ਦੀ ਜਿਹੜੀ ਜਰਨੈਲੀ ਫੌਜ ਸੀ, ਉਸ ਦਾ ਤਿਆਗ ਕਰ ਦਿੱਤਾ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਨ ਤੋਂ ਬਾਅਦ ਅਨੰਦਪੁਰ ਸਾਹਿਬ ਵਾਲੇ ਜੰਗ ਵਿੱਚ ਇਸ ਦਾ ਮਨ ਮਸਤਾਨਾ ਹੋ ਗਿਆ ਸੀ। ਇਹ ਫਕੀਰ ਬਣ ਕੇ ਤੁਰ ਪਿਆ। ਪੌਂਟਾ ਸਾਹਿਬ ਵਾਲੀਆਂ ਪਹਾੜੀਆਂ ਵਿੱਚ ਬੈਠ ਕੇ ਤਪ ਕਰਨ ਲੱਗ ਪਿਆ। ਜਦੋਂ ਕਲਗੀਧਰ ਪਾਤਸ਼ਾਹ ਪੌਂਟਾ ਸਾਹਿਬ ਗਏ ਨਾ, ਉਸ ਵਕਤ ਇਸ ਨੂੰ ਦਰਸ਼ਨ ਦੇਣਾ ਕੀਤੇ ਅਤੇ ਨਾਲ ਹੀ ਬ੍ਰਹਮ ਗਿਆਨ ਬਖਸ਼ਿਆ। ਇਸ ਨੇ ਕਿਹਾ ਕਿ ਮਹਾਰਾਜ, ਕੁਝ ਸਮਾਂ ਹੋਰ ਦਰਸ਼ਨ ਦਿਓ। ਤਾਂ ਸਤਿਗੁਰਾਂ ਨੇ ਕਿਹਾ ਕਿ ਹਜੂਰ ਸਾਹਿਬ ਨਾਂਦੇੜ ਚਲਾ ਜਾ, ਉੱਥੇ ਪਹਿਲਾਂ ਹੀ ਲੱਕੜ ਸ਼ਾਹ ਫਕੀਰ ਰਹਿੰਦਾ ਹੈ, ਉੱਥੇ ਜਾਓ, ਜਿਸ ਨੂੰ ਪਹਿਲੇ ਪਾਤਸ਼ਾਹ ਜੀ ਨੇ ਹੁਕਮ ਦਿੱਤਾ ਸੀ ਕਿ ਤੂੰ ਇਸ ਥਾਂ ਥੜੇ ਤੇ ਝਾੜੂ ਦਿਆ ਕਰ, ਤੈਨੂੰ ਹਰ ਰੋਜ਼ ਇੱਕ ਮੋਹਰ ਮਿਲਿਆ ਕਰੇਗੀ। ਐਸਾ ਹੀ ਹੋਇਆ। ਇਹ ਫਕੀਰ ਬਹੁਤ ਧਨੀ ਹੋ ਗਿਆ। ਜਿੱਥੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਹੈ ਨਾ, ਉਸ ਥਾਂ 'ਤੇ ਫਿਰ ਸੈਦ ਖਾਂ ਨੇ ਵੀ ਬਹੁਤ ਬੰਦਗੀ ਕੀਤੀ। ਜਦੋਂ ਸਤਿਗੁਰੂ ਜੀ ਨਾਂਦੇੜ ਹਜੂਰ ਸਾਹਿਬ ਗਏ, ਉਸ ਸਮੇਂ ਇਹ ਦਰਸ਼ਨ ਕਰਕੇ ਬ੍ਰਹਮਲੀਨ ਹੋਇਆ, ਭਾਵ ਸਰੀਰ ਤਿਆਗ ਗਿਆ। ਐਸੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਸਾਧ ਸੰਗਤ ਜੀ, ਜਿਨ੍ਹਾਂ ਨੂੰ ਗੁਰਾਂ ਦੁਆਰਾ ਪਤੀ ਪਰਮੇਸ਼ਰ ਮਿਲਿਆ ਹੈ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੁ। ਜਿਨ੍ਹਾਂ ਦਾ ਮਨ ਹਰੀ waheguru ਦੇ ਚਰਨਾਰ ਬਿੰਦ, ਚਰਨ ਅਨਵੇਂ ਅਰਥ ਕਰਕੇ ਅਰਬਿੰਦ, ਚਰਨਾਂ ਅਰਬਿੰਦ ਕਮਲਾਂ ਨਾਲ ਬੇਧਿਆ ਵਿੰਨਿਆ ਗਿਆ ਹੈ, ਭਾਵ ਜਿਨ੍ਹਾਂ ਦਾ ਮਨ ਲੀਨ ਹੋ ਗਿਆ ਹੈ, ਉਸ ਨੂੰ ਪ੍ਰਤੱਖ ਦਰਸ਼ਨਾਂ ਦਾ ਸਾਹ ਕਹੀਏ ਉਤਸ਼ਾਹ ਲਗੜਾ ਕਹੀਏ ਲੱਗਿਆ ਰਹਿੰਦਾ ਹੈ। ਉਸ ਨੂੰ ਸਾਹ ਕਹੀਏ ਪਤੀ ਪਰਮੇਸ਼ਰ ਦੇ ਦਰਸ਼ਨਾਂ ਦਾ ਪ੍ਰੇਮ ਲੱਗਿਆ ਹੋਇਆ ਹੈ। ਉਸ ਦਾ ਹਰੇਕ ਸਾਹ ਸੁਆਸ ਦਰਸ਼ਨਾਂ ਦੀ ਚਾਹਨਾ ਵਿੱਚ ਲੱਗਿਆ ਹੋਇਆ ਹੈ। ਜਿਵੇਂ ਸੂਰਜ ਨੂੰ ਦੇਖ ਕੇ ਕਮਲ ਖਿੜ ਜਾਂਦਾ ਹੈ ਨਾ, ਇਸੇ ਤਰ੍ਹਾਂ ਪਰਮੇਸ਼ਰ ਦੇ ਦਰਸ਼ਨ ਕਰਕੇ ਹਿਰਦੇ ਰੂਪੀ ਕਮਲ ਖਿੜ ਜਾਵੇਗਾ। ਜਿਸ ਤਰ੍ਹਾਂ ਚਕੋਰ ਨੂੰ ਚੰਦਰਮਾ ਦੇ ਦਰਸ਼ਨਾਂ ਦਾ ਉਤਸ਼ਾਹ ਲੱਗਿਆ ਰਹਿੰਦਾ ਹੈ, ਇਸੇ ਤਰ੍ਹਾਂ ਸਾਧ ਸੰਗਤ ਜੀ ਜਗਿਆਸੂ ਰੂਪ ਚਕੋਰ ਨੂੰ ਗੁਰੂ ਜੀ ਰੂਪੀ ਚੰਦਰਮਾ ਦੇ ਚਰਨਾਂ ਦਾ ਦਰਸ਼ਨਾਂ ਦਾ ਉਤਸ਼ਾਹ ਲੱਗਿਆ ਰਹਿੰਦਾ ਹੈ। ਓਟ ਗੋਬਿੰਦ ਗੋਪਾਲ ਰਾਇ ਸੇਵਾ ਸੁਆਮੀ ਲਾਹੁ। ਉਸਨੇ ਗੋਵਿੰਦ, ਗੋ ਕਹੀਏ ਵੇਦਾਂ ਕਰਕੇ, ਵਿੰਦ ਕਹੀਏ ਜਾਣਨੇ ਜੋਗ waheguru, ਗੋਪਾਲ, ਗੋ ਕਹੀਏ ਧਰਤੀ, ਪਾਲ ਕਹੀਏ ਧਰਤੀ ਦੀ ਪਾਲਣਾ ਕਰਨੇ ਵਾਲਾ, ਰਾਏ ਜੋ ਪ੍ਰਕਾਸ਼ ਸਰੂਪ ਪਰਮੇਸ਼ਰ ਦਾ ਮਨ ਬਾਣੀ ਸਰੀਰ ਕਰਕੇ ਓਟ ਕਹੀਏ ਆਸਰਾ ਤੱਕਿਆ ਹੈ ਅਤੇ ਸੁਆਮੀ ਮਾਲਕ ਪਰਮੇਸ਼ਰ ਦਾ ਆਪ ਨਾਮ ਜਪਣ ਤੇ ਹੋਰਨਾਂ ਨੂੰ ਜਪਾਉਣਾ ਰੂਪੀ ਸੇਵਾ ਦਾ ਲਾਭ ਕਹੀਏ ਲਾਭ ਸਮਝਿਆ ਹੈ। ਬਿਖਿਆ ਪੋਹਿ ਨ ਸਕਈ ਮਿਲ ਸਾਧੂ ਗੁਣ ਗਾਹੁ। ਉਹਨਾਂ ਨੂੰ ਭਾਈ ਬਿਖਿਆ ਪੋਹਿ ਨ ਸਕਈ, ਜਿਸ ਕਰਕੇ ਉਸ ਨੂੰ ਵੇਹੋ ਰੂਪੀ ਮਾਇਆ ਪੋਹ ਨ ਸਕਈ ਨਹੀਂ ਸਕਦੀ, ਕਿਉਂਕਿ ਉਸ ਨੂੰ ਸਾਧੂ ਸ੍ਰੇਸ਼ਟ ਜਨਾਂ ਨੇ ਨਾਲ ਮਿਲ ਕੇ waheguru ਦੇ ਉਸਤਤ ਰੂਪੀ ਗੁਣਾਂ ਨੂੰ ਗਾਹੁ ਕਹੀਏ ਗਾਇਨ ਕੀਤਾ ਹੈ, ਗਾਇਆ ਹੈ। ਪਰਮੇਸ਼ਰ ਦੇ ਸ੍ਰੇਸ਼ਟ ਗੁਣਾਂ ਦਾ ਗਾਹੁ ਵਿਚਾਰ ਕੀਤੀ ਹੈ। ਮਾਇਆ ਨੂੰ ਜ਼ਹਿਰ ਕਰਕੇ ਕਿਹਾ ਕਿ ਕਿਉਂਕਿ ਸਾਰੇ ਜਨਮਾਂ ਵਿੱਚ ਨਾਲ ਚਿੰਬੜੀ ਰਹਿੰਦੀ ਹੈ। ਵਿਖਿਆ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ੇ ਪੋਹ ਲੱਗ ਨਹੀਂ ਸਕਦੀ। ਵਿਖਿਆ ਪੋਹ ਨ ਸਕਈ ਮਿਲ ਸਾਧੂ ਗੁਣ ਗਾਹੁ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੁ। ਕਹਿੰਦੇ ਉਸਨੇ ਹੀ ਪਤੀ ਪਰਮੇਸ਼ਰ ਦੀ ਸੱਚੀ ਪ੍ਰੀਤੀ ਵਿੱਚ ਸਮਾਹੁ ਸਮਾਈ ਪਾਈ ਹੈ। ਸੱਚੀ ਪ੍ਰੀਤੀ ਦਾ ਸਮਾਹੁ ਸਮਾਹੜਾ ਆਨੰਦ ਪ੍ਰਾਪਤ ਕੀਤਾ ਹੈ।
ਇਸ ਕਰਕੇ ਜਹ ਜਿਸ ਕਰਤਾ ਪੁਰਖ ਤੋਂ ਉਸ ਦੀ ਆਤਮਾ ਉਪਜੀ ਪੈਦਾ ਹੋਈ ਸੀ, ਤਹ ਕਹੀਏ ਉਸੇ ਪਰਮੇਸ਼ਰ ਵਿੱਚ ਜਾ ਮਿਲੀ ਹੈ। ਜਹ ਕਹੀਏ ਜਿਸ ਅਵਿਦਿਆ ਅਤੇ ਅਗਿਆਨ ਦੇ ਸਰੂਪ ਕਰਕੇ ਬਿਰਤੀ ਸੰਸਾਰਾਕਾਰ ਹੋ ਕੇ ਉਪਜੀ ਕਹੀਏ ਪੈਦਾ ਹੋਈ ਸੀ, ਉਹ ਸੱਚ ਸਰੂਪ ਦੇ ਗਿਆਨ ਦੁਆਰਾ ਬ੍ਰਹਮਾਕਾਰ ਹੋ ਕੇ ਤਹ ਕਹੀਏ ਉਸ ਦੇ ਸਰੂਪ ਵਿੱਚ ਮਿਲ ਗਈ ਹੈ, ਅਭੇਦ ਹੋ ਗਈ ਹੈ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜੀਆਹੁ। ਜਿਸ ਜਗਿਆਸੂ ਰੂਪੀ ਇਸਤਰੀ ਦੇ ਮਨ ਰੂਪੀ ਕਰ ਕਹੀਏ ਹੱਥ ਨੂੰ ਪਾਰ ਬ੍ਰਹਮ ਪਰਮੇਸ਼ਰ ਨੇ ਕਿਰਪਾ ਰੂਪੀ ਬਾਹਾਂ ਨਾਲ ਗਹਿ ਕਹਿਣਾ ਕਰੀਏ ਪਕੜ ਕੇ ਆਪਣੇ ਵਿੱਚ ਲੀਨੀ ਲੀਨ ਕਰ ਲਿਆ ਹੈ, ਉਹ ਬਹੁੜ ਬਹੁੜ ਕਹੀਏ ਫਿਰ ਜਗਿਆਸੂ ਰੂਪੀ ਇਸਤਰੀ ਕਦੇ ਪਰਮੇਸ਼ਰ ਨਾਲੋਂ ਵਿਛੜੀਆਹ ਵਿਛੜਦੀ ਨਹੀਂ ਹੈ, ਭਾਵ ਉਸ ਦੇ ਸਰੂਪ ਵਿੱਚ ਅਭੇਦ ਹੋ ਜਾਂਦੀ ਹੈ। ਕਦੇ ਵੀ ਸਰੂਪ ਤੋਂ ਵੱਖ ਹੋ ਕੇ ਉਹ ਜੂਨਾਂ ਵਿੱਚ ਨਹੀਂ ਪੈਂਦੀ। ਪਾਤਸ਼ਾਹ ਦਾ ਪਾਵਨ ਵਾਕ ਹੈ ਜੋ ਸੂਹੀ ਰਾਗ ਵਿੱਚ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ ਹਨ, ਬ੍ਰਹਮੈ ਬ੍ਰਹਮ ਮਿਲਿਆ ਕੋਇ ਨ ਸਾਕੈ, ਭਿੰਨ ਕਰ ਬਲਰਾਮ ਜੀਉ। ਬਾਰ ਜਾਉ ਲੱਖ ਬੇਰੀਆ, ਹਰ ਸੱਜਣ ਅਗਮ ਅਗਾਹੁ। ਜੋ ਹਰੀ ਪਰਮੇਸ਼ਰ ਪਰਲੋਕ ਦਾ ਸੱਜਣ ਅਗਮ ਮਨ ਬਾਣੀ ਦੀ ਗਮਤਾ ਤੋਂ ਪਰੇ, ਅਗਾਹੁ ਕਹੀਏ ਅਤਿਅੰਤ ਡੂੰਘਾ ਹੈ। ਮੈਂ ਉਸ ਪਰਮੇਸ਼ਰ ਤੋਂ ਲੱਖ ਬੇਰੀਆ, ਲੱਖਾਂ ਵਾਰੀ ਬਾਰ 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 ਵਾਰਨੇ ਬਲਿਹਾਰਨੇ ਕੁਰਬਾਨ ਜਾਂਦਾ ਹਾਂ। ਪਾਤਸ਼ਾਹ ਦਾ ਪਾਵਨ ਵਾਕ ਹੈ ਨਾ ਕਿ ਬਾਰ ਜਾਓ ਲੱਖ ਬੇਰੀਆ ਦਰਸ ਪੇਖ ਜੀਵਾਵੋ। ਸਰਮ ਪਈ ਨਾਰਾਇਣੈ ਨਾਨਕ ਦਰ ਪਈਆਹੁ। ਸਤਿਗੁਰੂ ਜੀ ਇਸ ਪਾਵਨ ਮਹੀਨੇ ਰਾਹੀਂ ਉਪਦੇਸ਼ ਬਖਸ਼ਿਸ਼ ਕਰਦੇ ਹੋਏ ਇਸ ਮਹੀਨੇ ਦੀਆਂ ਸੰਪੂਰਨਤਾ ਵਾਲੀਆਂ ਪੰਕਤੀਆਂ ਵਿੱਚ ਫਰਮਾਉਂਦੇ ਹਨ ਕਿ ਸਰਮ ਪਈ ਨਾਰਾਇਣੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜੋ ਪ੍ਰਭੂ ਦੇ ਦਰ ਦੀ ਸ਼ਰਨ ਵਿੱਚ ਪਈ ਆਹ ਪਈ ਹੈ, ਉਸ ਦੀ ਨਾਰਾਇਣ ਹੈ ਕਹੀਏ ਪਰਮੇਸ਼ਰ ਨੂੰ ਸ਼ਰਮ ਕਹੀਏ ਲੱਜਾ ਪਈ ਹੈ, ਭਾਵ ਲੱਜਾ ਪੈ ਗਈ ਹੈ ਕਿ ਇਹ ਮੇਰੇ ਦਰ ਵਿੱਚ ਆਈ ਹੈ, ਮੈਂ ਇਸ ਦੀ ਲੋਕ ਪਰਲੋਕ ਵਿੱਚ ਪਤ ਰੱਖਣੀ ਹੈ। ਪਾਤਸ਼ਾਹ ਦਾ ਪਾਵਨ ਵਾਕ ਹੈ ਨਾ, ਜੋ ਸਰਣ ਪਰੈ ਤਿਸ ਕੀ ਪਤ ਰਾਖੈ, ਜਾਇ ਪੁੱਛੋ ਵੇਦ ਪੁਰਾਣੀ ਹੈ।
ਪਾਤਸ਼ਾਹ ਕਹਿੰਦੇ ਸਰਮ ਪਈ ਨਾਰਾਇਣੈ ਨਾਨਕ ਦਰ ਪਈਆਹੁ। ਪਾਤਸ਼ਾਹ ਫਰਮਾਉਂਦੇ ਉਹਨਾਂ ਨੂੰ, ਸਾਨੂੰ ਉਹਨਾਂ ਦੀ ਸ਼ਰਮ, ਉਹਨਾਂ ਦੀ ਲੱਜਾ ਹੈ ਕਿ ਇਹ ਸਾਡੇ ਦਰ ਤੇ ਪੈ ਗਈਆਂ ਹਨ, ਡਿੱਗ ਪਈਆਂ ਹਨ, ਇਹਨਾਂ ਦੀ ਲਾਜ ਰੱਖਣੀ ਹੈ। ਪੋਖ ਸੋਹੰਦਾ ਸਰਬ ਸੁਖ ਜਿਸ ਬਖਸੇ ਵੇ ਪਰਵਾਹੁ। ਪੋਖ ਦੇ ਮਹੀਨੇ ਦੁਆਰਾ ਕਥਨ ਕਰਦੇ ਹਨ ਕਿ ਉਸ ਨੂੰ ਸਰਬ ਕਹੀਏ ਸਾਰੇ ਲੋਕ ਪਰਲੋਕ ਦੇ ਸੁੱਖ ਸੁਹੰਦਾ ਸ਼ੋਭਦੇ ਹਨ, ਜਿਸ ਨੂੰ ਬੇਪਰਵਾਹ ਬੇਮੁਹਤਾਜ ਪਰਮੇਸ਼ਰ ਬਖਸ਼ ਲੈਂਦਾ ਹੈ। ਉਹਨਾਂ ਜਗਿਆਸੂਆਂ ਦਾ ਮਨੁੱਖਾ ਸਰੀਰ ਰੂਪੀ ਮੋਹ ਪੋਹ ਦਾ ਮਹੀਨਾ ਸੁਹੰਦਾ ਕਹੀਏ ਸ਼ੋਭਨੀਕ ਹੈ, ਜਿਨ੍ਹਾਂ ਦੇ ਸਰਬ ਕਹੀਏ ਸਾਰੇ ਗੁਨਾਹ ਬੇਪਰਵਾਹ ਪਰਮੇਸ਼ਰ ਨੇ ਕਿਰਪਾ ਕਰਕੇ ਬਖਸ਼ ਦਿੱਤੇ ਹਨ। ਫਿਰ ਉਹਨਾਂ ਨੂੰ ਅਭੇਦਤਾ ਰੂਪੀ ਸੁੱਖ ਪ੍ਰਾਪਤ ਹੁੰਦਾ ਹੈ। ਸੋ ਇਹ ਸੀ ਸਾਧ ਸੰਗਤ ਜੀ ਪੋਖ ਦੇ ਮਹੀਨੇ ਦੀ ਜੋ ਸਤਿਗੁਰਾਂ ਨੇ ਆਪ ਰਲ ਮਿਲ ਕੇ ਬਖਸ਼ਿਸ਼ ਕਰਕੇ ਵਿਚਾਰ ਕਰਵਾਈ ਹੈ ਆਪ ਸੰਗਤ ਦੇ ਰਾਹੀਂ। ਸੋ ਭੁੱਲਾਂ ਨਾ ਚਿਤਾਰਨੀਆਂ। ਆਓ ਇਸ ਪਾਵਨ ਮਹੀਨੇ ਦੀਆਂ ਸੰਪੂਰਨਤਾ ਦੀਆਂ ਪੰਕਤੀਆਂ ਨੂੰ ਗਾ ਕੇ ਪੜ੍ਹ ਲਈਏ, ਉਪਰੰਤ ਫਤਿਹ ਬੁਲਾਈਏ ਜੀ। ਸਰਮ ਪਈ ਨਾਰਾਇਣੈ ਨਾਨਕ ਦਰ ਪਈਆਹੁ। ਪੋਖ ਸੋਹੰਦਾ ਸਰਬ ਸੁਖ ਜਿਸ ਬਖਸੇ ਵੇਪਰਵਾਹੁ। Waheguru ਜੀ ਕਾ Khalsa, waheguru ਜੀ ਕੀ ਫਤਿਹ।